ਸਰਪੰਚ ਗੰਨੇ ਦੇ ਰਸ ਵਾਲਾ, ਨਾਲ ਕੁਵੈਤ ਵੀ ਲਿਖਾਇਆ ਹੋਇਆ, ਕਿਉਂਕਿ ਉੱਥੇ ਉਹਨਾਂ ਦੇ ਨਾਲ ਇਹ ਹਾਦਸਾ ਹੋਇਆ ਸੀ।
ਪੰਜਾਬ ਦੇ ਵਿੱਚ ਵੀ ਬਹੁਤ ਕੁਝ ਵਾ, ਜੇ ਬੰਦਾ ਮਿਹਨਤ ਕਰਨ ਵਾਲਾ ਹੋਵੇ ਜੀ। ਹੁਣ ਮੈਂ ਵੀ ਵੇਖੋ ਜੀ, ਤੁਹਾਡੇ ਸਾਹਮਣੇ ਹੀ ਆ ਜੀ, ਮੈਂ ਮਿਹਨਤ ਕਰ ਰਿਹਾ, ਤੁਹਾਡੇ ਸਾਹਮਣੇ ਕਸਟਮਰ ਵੀ ਆ ਰਹੇ ਨੇ ਤੇ ਲੋਕ ਸਹਿਯੋਗ ਵੀ ਦੇ ਰਹੇ ਨੇ ਤੇ ਮੇਰਾ ਬਹੁਤ ਵਧੀਆ ਹੁਣ।
ਦੇ ਰਸ ਵਾਲੇ ਵਿਅਕਤੀ ਨਾਲ ਮਿਲਾਨ ਜਾ ਰਹੇ ਹਾਂ, ਜਿਨ੍ਹਾਂ ਦੀ ਕਹਾਣੀ ਜੇ ਆਪਾਂ ਇਸ ਸਮੇਂ ਦੀ ਗੱਲ ਕਰੀਏ ਤਾਂ ਹੁਣ ਬੜੇ ਵਧੀਆ ਨੇ, ਪਰ ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ ਵਿਦੇਸ਼ ਵਿੱਚ ਇੱਕ ਹਾਦਸਾ ਹੋ ਜਾਂਦਾ ਤੇ ਉਹਨਾਂ ਦੀਆਂ ਪੈਰ ਦੀਆਂ ਉਂਗਲਾਂ ਕੱਟੀਆਂ ਜਾਂਦੀਆਂ, ਬਹੁਤ ਹੀ ਜ਼ਿਆਦਾ ਉਹਨਾਂ ਨੂੰ ਉਸ ਸਮੇਂ ਦੁੱਖਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈਂਦਾ ਵਾ, ਫਾਈਨੈਂਸ਼ਲੀ ਵੀ ਤੇ ਉਸ ਤਰ੍ਹਾਂ ਵੀ ਪਰਿਵਾਰ ਜਿਹੜਾ ਵਾ, ਪਰਿਵਾਰ ਪੂਰੀ ਤਰ੍ਹਾਂ ਟੁੱਟ ਜਾਂਦਾ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਸੋ ਇਸ ਸਮੇਂ ਜਿਹੜੀ ਆ ਉਹਨਾਂ ਨੇ ਹੁਣ ਗੰਨੇ ਦੇ ਰਸ ਦਾ ਕੰਮ ਸ਼ੁਰੂ ਕੀਤਾ ਵਾ। ਤੁਸੀਂ ਦੇਖ ਸਕਦੇ ਹੋ ਸਰਪੰਚ ਗੰਨੇ ਦੇ ਰਸ ਵਾਲਾ, ਨਾਲ ਕੁਵੈਤ ਵੀ ਲਿਖਾਇਆ ਹੋਇਆ, ਕਿਉਂਕਿ ਉੱਥੇ ਉਹਨਾਂ ਦੇ ਨਾਲ ਇਹ ਹਾਦਸਾ ਹੋਇਆ ਸੀ। ਸੋ ਨੌਜਵਾਨਾਂ ਲਈ ਵੀ ਮਿਸਾਲ ਨੇ, ਕਿਉਂਕਿ ਨੌਜਵਾਨ ਜਿਹੜੇ ਆ ਉਹ ਲਗਾਤਾਰ ਵਿਦੇਸ਼ਾਂ ਵਿੱਚ ਜਾ ਰਹੇ ਨੇ, ਪੰਜਾਬ ਨੂੰ ਛੱਡ ਰਹੇ ਨੇ, ਪਰ ਇਹਨਾਂ ਨੇ ਪੰਜਾਬ ਵਿੱਚ ਇਹ ਕੰਮ ਜਿਹੜਾ ਉਹ ਸ਼ੁਰੂ ਕੀਤਾ। ਭਾਜੀ, ਸਰਪੰਚ ਗੰਨੇ ਦੇ ਰਸ ਵਾਲਾ, ਪਹਿਲਾਂ ਤੇ ਇਹ ਦੱਸ ਦਿਓ ਕਿ ਇਹ ਨਾਮ ਹੀ ਕਿਉਂ ਰੱਖਿਆ ਤੁਸੀਂ?
ਸਤਿ ਸ੍ਰੀ ਅਕਾਲ ਜੀ। ਮੈਂ ਜੀ ਇਹ ਨਾਂ ਤਾਂ ਰੱਖਿਆ ਜੀ, ਮੇਰੇ ਫਾਦਰ ਸਾਹਿਬ ਸਰਪੰਚ ਸੀਗਾ ਪਹਿਲੇ, ਤੇ ਮੈਂ ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਇਹ ਮੈਂ ਨਾਂ ਰੱਖਿਆ ਜੀ, ਸਰਪੰਚ ਗੰਨੇ ਦੇ ਰਸ ਵਾਲਾ।
ਜਦੋਂ ਤੁਸੀਂ ਵਿਦੇਸ਼ ਵਿੱਚ ਕੰਮ ਕਰ ਰਹੇ ਸੀ, ਉਸ ਦੌਰਾਨ ਇੱਕ ਹਾਦਸਾ ਹੋ ਜਾਂਦਾ ਵਾ, ਸੋ ਕਿਵੇਂ ਉਹ ਸਾਰਾ ਹਾਦਸਾ ਵਾਪਰਿਆ ਸੀ?
ਉਹ ਸਰ ਉਧਰੋਂ ਮੈਂ ਛੁੱਟੀ ਭਰੀ ਸੀਗਾ ਤੇ ਛੁੱਟੀ ਭਰਨ ਕਰਕੇ ਤੇ ਉਧਰੋਂ ਕਰੋਨਾ ਆਉਣ ਕਰਕੇ ਜਿਹੜੀਆਂ ਫਲਾਈਟਾਂ ਸੀਗਾ ਉਹ ਬੰਦ ਹੋ ਗਈਆਂ ਤੇ ਮੈਨੂੰ ਕੰਪਨੀ ਨੇ ਫਿਰ ਕਿਹਾ ਵੀ ਕੰਮ ਕਰਨ ਵਾਸਤੇ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਮੇਰਾ ਐਕਸੀਡੈਂਟ ਹੋ ਜਾਂਦਾ ਵਾ ਤੇ ਮੇਰੀ ਜਿਹੜੀ ਸੱਜੇ ਪੈਰ ਦੀਆਂ ਉਂਗਲਾਂ ਵਾ ਉਹ ਕੱਟੀ ਜਾਂਦੀਆਂ ਜੀ।
ਉਸ ਦੌਰਾਨ ਕੀ ਕੁਝ ਸਾਹਮਣਾ ਕਰਨਾ ਪਿਆ? ਕਿਉਂਕਿ ਇੰਨਾ ਵੱਡਾ ਜਦੋਂ ਹਾਦਸਾ ਹੋ ਗਿਆ, ਫਾਈਨੈਂਸ਼ਲੀ ਵੀ ਬੰਦਾ ਕਮਜ਼ੋਰ ਹੋ ਜਾਂਦਾ ਵਾ, ਪਰਿਵਾਰ ਤੇ ਵੀ ਕਾਫੀ ਜ਼ਿਆਦਾ ਮੁਸੀਬਤ ਆ ਜਾਂਦੀ ਆ। ਹਾਂਜੀ। ਸੋ ਕਿਹੜੇ ਕਿਹੜੇ ਉਸ ਟਾਈਮ ਤੇ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਤੁਹਾਨੂੰ ਪਤਾ ਹੀ ਆ ਜੀ, ਪੈਸੇ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਤੇ ਪਹਿਲਾਂ ਚਲੋ ਪਹਿਲਾਂ ਠੀਕ ਸੀਗਾ, ਕਿਉਂਕਿ ਮੈਂ ਕੰਮ ਕਰਦਾ ਸੀਗਾ ਤੇ ਪੈਸੇ ਵੀ ਆਉਂਦੇ ਸੀਗਾ। ਤੁਹਾਨੂੰ ਪਤਾ ਹੀ ਆ ਜੀ, ਬਾਹਰ ਵਿਦੇਸ਼ਾਂ ਵਿੱਚ ਵੀ ਜਾ ਕੇ ਤੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜਦੋਂ ਸੱਟ ਲੱਗ ਜਾਂਦੀ ਆ। ਤੇ ਉਸ ਤੋਂ ਬਾਅਦ ਵਿੱਚ ਮੈਨੂੰ ਫਿਰ ਬਹੁਤ ਜ਼ਿਆਦਾ ਸੱਟ ਲੱਗਣ ਕਰਕੇ ਮੈਂ ਪਿੰਡ ਆ ਗਿਆ। ਪਿੰਡ ਆਉਣ ਕਰਕੇ ਕੋਈ ਵੀ ਜਿਹੜਾ ਕੰਮ ਸੀਗਾ ਉਹ ਮੇਰੇ ਕੋਲ ਨਹੀਂ ਸੀਗਾ ਤੇ ਪੈਸੇ ਥੋੜ੍ਹੀ ਤੰਗੀ ਤੇ ਆਉਂਦੀ ਆ ਜੀ, ਤੁਹਾਨੂੰ ਪਤਾ ਹੀ ਆ।
ਫਿਰ ਦੁਬਾਰਾ ਕਿਵੇਂ ਸੋਚਿਆ ਜਿਹੜਾ, ਕਿਉਂਕਿ ਇਹ ਗੰਨੇ ਦਾ ਰਸ ਦਾ ਹੁਣ ਤੁਸੀਂ ਕੰਮ ਕਰ ਰਹੇ ਹੋ, ਇਸ ਤੋਂ ਪਹਿਲਾਂ ਵੀ ਕੋਈ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਂ ਇਹੀ ਕੰਮ ਜਿਹੜਾ ਉਹ ਸ਼ੁਰੂ ਕੀਤਾ?
ਹਾਂਜੀ। ਨਹੀਂ ਸਰ, ਮੈਂ ਪਹਿਲਾਂ ਵੈਲਡਿੰਗ ਦਾ ਵੀ ਕੰਮ ਕਰਦਾ ਰਿਹਾ ਜੀ। ਵਿਦੇਸ਼ ਜਾਣ ਤੋਂ ਪਹਿਲਾਂ ਮੈਂ ਵੀ ਵੈਲਡਿੰਗ ਦਾ ਕੰਮ ਕਰਦਾ ਸੀਗਾ ਤੇ ਤੁਹਾਨੂੰ ਪਤਾ ਹੀ ਆ ਜੀ, ਪ੍ਰਾਈਵੇਟ ਕੰਮ ਥੋੜ੍ਹਾ ਜ਼ਿਆਦਾ ਲੈਂਦੇ ਆ ਤੇ ਵੈਲਡਿੰਗ ਦਾ ਕੰਮ ਥੋੜ੍ਹਾ ਭਾਰਾ ਹੁੰਦਾ, ਤੁਹਾਨੂੰ ਪਤਾ ਹੀ ਆ।
ਇਹ ਜਿਹੜਾ ਵੈਲਡਿੰਗ ਦਾ ਕੰਮ ਤੁਸੀਂ ਕਹਿ ਰਹੇ ਹੋ, ਫਿਰ ਜਦੋਂ ਤੁਹਾਡੇ ਨਾਲ ਹਾਦਸਾ ਵਾਪਰ ਗਿਆ, ਉਸ ਤੋਂ ਬਾਅਦ ਤੁਸੀਂ ਸ਼ੁਰੂ ਕੀਤਾ?
ਨਹੀਂ ਨਹੀਂ ਸਰ, ਪਹਿਲਾਂ ਮੈਂ ਇੱਥੇ ਕੰਮ ਕਰਦਾ ਰਿਹਾ ਵਾਂ ਵਿਦੇਸ਼ ਜਾਣ ਤੋਂ ਪਹਿਲਾਂ। ਹਾਂਜੀ, ਪਹਿਲਾਂ ਮੈਂ ਸਿੱਖਿਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਵਿੱਚ ਮੈਂ ਸੋਚਿਆ ਵੀ ਚਲੋ ਮੈਂ ਵੈਲਡਿੰਗ ਦਾ ਕੰਮ ਹੀ ਕਰ ਲੈਂਦਾ। ਤੇ ਵੈਲਡਿੰਗ ਦਾ ਕੰਮ ਥੋੜ੍ਹਾ ਜਿਹਾ ਮੈਨੂੰ ਟਫ ਲੱਗਿਆ, ਕਿਉਂਕਿ ਪ੍ਰਾਈਵੇਟ ਤੁਹਾਨੂੰ ਪਤਾ ਕੰਮ ਵੀ ਥੋੜ੍ਹਾ ਵੱਧ ਲੈਂਦੇ ਆ, ਤੇ ਇਸ ਕਰਕੇ ਮੈਂ ਫਿਰ ਉਹਨੂੰ ਛੱਡ ਦਿੱਤਾ ਜੀ।
ਤੇ ਫਿਰ ਇਹ ਕੰਮ ਦਾ ਕਿਵੇਂ ਤੁਹਾਡੇ ਮਨ ਵਿੱਚ ਆਇਆ, ਜਿਹੜਾ ਗੰਨੇ ਦੇ ਰਸ ਦਾ ਕੰਮ?
ਹਾਂਜੀ, ਇਹ ਜੀ ਮੈਂ ਫਿਰ ਘਰ ਬੈਠਾ ਸੀਗਾ ਵਿਹਲਾ ਤੇ ਥੋੜ੍ਹਾ ਘਰ ਵਿੱਚ ਵੀ ਤੰਗੀ ਹੋਣ ਕਰਕੇ ਪੈਸੇ ਦੀ, ਤੇ ਮੈਂ ਸੋਚਿਆ ਸੀ ਮੈਂ ਉਹ ਕੰਮ ਕਰਾਂ ਵੀ ਜਿਹਦੇ ਕਰਕੇ ਮੈਂ ਕੰਮ ਵੀ ਕਰ ਸਕਾਂ ਤੇ ਪੈਸਾ ਵੀ ਕਮਾ ਸਕਾਂ ਤੇ ਆਪਣੇ ਘਰਦਿਆਂ ਨੂੰ ਵੀ ਖੁਸ਼ ਕਰ ਸਕਾਂ। ਤੇ ਮੇਰੇ ਦਿਮਾਗ ਦੇ ਵਿੱਚ ਇਹ ਗੰਨੇ ਦਾ ਰਸ ਹੀ ਮੈਨੂੰ ਵਧੀਆ ਲੱਗਾ।
ਤੇ ਨਾਮ ਕਿਵੇਂ ਸੋਚਿਆ? ਅਕਸਰ ਆਪਾਂ ਦੇਖਦੇ ਹਾਂ ਦੁਕਾਨਾਂ ਤੇ ਜਾਂ ਜਿਹੜੀਆਂ ਰੇਹੜੀਆਂ ਲੱਗਦੀਆਂ ਨੇ ਗੰਨੇ ਦੇ ਰਸ ਵਾਲੀਆਂ, ਉਹਨਾਂ ਦਾ ਜ਼ਿਆਦਾਤਰ ਨਾਮ ਨਹੀਂ ਹੁੰਦਾ।
ਹਾਂਜੀ ਹਾਂਜੀ।
ਤੇ ਤੁਸੀਂ ਨਾਮ ਰੱਖਣ ਦਾ ਕਿਵੇਂ ਸੋਚਿਆ ਤੇ ਸਰਪੰਚੀ ਨਾਮ ਰੱਖਿਆ ਗਿਆ?
ਮੇਰੇ ਫਾਦਰ ਸਾਹਿਬ ਜੋ ਸੀ ਨਾ, ਉਹ ਸਰਪੰਚ ਸੀਗਾ ਤੇ ਉਹਦੇ ਕਰਕੇ ਮੈਂ ਇਹ ਨਾਂ ਰੱਖਿਆ ਆਪਣੇ ਫਾਦਰ ਸਾਹਿਬ ਨੂੰ ਪ੍ਰਮੋਟ ਕਰਨ ਦੀ ਕਰਕੇ।
ਵੀ ਜਿਹੜੇ ਵਿਦੇਸ਼ ਨੌਜਵਾਨ ਜਾ ਰਹੇ ਨੇ ਲਗਾਤਾਰ, ਕਿਉਂਕਿ ਤੁਸੀਂ ਵੀ ਵਿਦੇਸ਼ ਗਏ ਹੋ, ਉੱਥੇ ਜਾ ਕੇ ਵੀ ਤੁਸੀਂ ਪੈਸੇ ਕਮਾਏ, ਇੱਥੇ ਵੀ ਹੁਣ ਤੁਸੀਂ ਕਮਾਈ ਕਰ ਰਹੇ ਹੋ, ਸੋ ਉੱਥੇ ਕਮਾਈ ਜ਼ਿਆਦਾ ਸੀ ਜਾਂ ਹੁਣ ਕਮਾਈ ਜ਼ਿਆਦਾ ਵਾ?
ਹਾਂਜੀ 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 ਹਾਂਜੀ। ਨਹੀਂ ਜੀ, ਉੱਥੇ ਵੀ ਕਮਾਈ ਚਲੋ ਠੀਕ ਆ, ਪੈਸੇ ਕਮਾਉਣੇ ਚਾਹੀਦੇ ਨੇ, ਚਲੋ ਬਾਹਰ ਜਾਓ ਪਰ ਪੈਸਾ ਕਮਾ ਕੇ ਵਾਪਸ ਜ਼ਰੂਰ ਪਰਤੋ ਜੀ, ਕਿਉਂਕਿ ਪੰਜਾਬ ਦੇ ਵਿੱਚ ਵੀ ਬਹੁਤ ਕੁਝ ਵਾ ਜੇ ਬੰਦਾ ਮਿਹਨਤ ਕਰਨ ਵਾਲਾ ਹੋਵੇ ਜੀ। ਹੁਣ ਮੈਂ ਵੀ ਵੇਖੋ ਜੀ ਤੁਹਾਡੇ ਸਾਹਮਣੇ ਹੀ ਆ ਜੀ, ਮੈਂ ਮਿਹਨਤ ਕਰ ਰਿਹਾ, ਤੁਹਾਡੇ ਸਾਹਮਣੇ ਕਸਟਮਰ ਵੀ ਆ ਰਹੇ ਨੇ ਤੇ ਲੋਕ ਸਹਿਯੋਗ ਵੀ ਦੇ ਰਹੇ ਨੇ ਤੇ ਮੇਰਾ ਬਹੁਤ ਵਧੀਆ ਹੁਣ ਇਸ ਟਾਈਮ ਚੱਲ ਰਿਹਾ ਜੀ।
ਕੀ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ, ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਜੋ ਵੀ ਮਤਲਬ ਕੰਮ ਜਿਹੜਾ ਵਾ ਇੱਥੇ ਵੀ ਕੀਤਾ ਜਾ ਸਕਦਾ ਵਾ, ਮਿਹਨਤ ਤੇ ਕਰਨੀ ਪੈਂਦੀ ਆ, ਮਿਹਨਤ ਕਰੋ ਤੇ ਇੱਥੇ ਕੰਮ ਕਰੋ ਜੀ।
ਸੋ ਬਿਲਕੁਲ ਜੀ, ਸਰਪੰਚ ਗੰਨੇ ਦੇ ਰਸ ਵਾਲਾ ਨੌਜਵਾਨ ਇਹਨਾਂ ਨਾਲ ਤੁਹਾਨੂੰ ਮਿਲਾਇਆ। ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਕਿ ਜਦੋਂ ਵੀ ਇੰਨੀਆਂ ਇਹਨਾਂ ਤੇ ਮੁਸੀਬਤਾਂ ਪਈਆਂ ਜਾਂ ਫਿਰ ਜਦੋਂ ਇਹ ਦੁਰਘਟਨਾ ਹੋ ਜਾਂਦੀ ਆ ਇਹਨਾਂ ਦੇ ਨਾਲ, ਪੈਰ ਜਿਹੜਾ ਵੱਢਿਆ ਜਾਂਦਾ ਵਾ, ਉਸ ਤੋਂ ਬਾਅਦ ਵਿਦੇਸ਼ ਹੈ ਨਹੀਂ ਜਾ ਸਕਦੇ ਸੀ। ਇਹਨਾਂ ਨੇ ਕਈ ਜਗ੍ਹਾ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਕਿਸੇ ਦੇ ਅਧੀਨ ਕੰਮ ਕਰਨਾ ਪਵੇ, ਉਸ ਦੌਰਾਨ ਉਹ ਵਿਅਕਤੀ ਨੇ ਕੰਮ ਹੀ ਮਤਲਬ ਆਪਣੇ ਹਿਸਾਬ ਨਾਲ ਲੈਣਾ ਹੁੰਦਾ ਵਾ। ਇਹਨਾਂ ਕੋਲ ਕੰਮ ਨਹੀਂ ਹੋਇਆ ਜਾਂ ਓਨਾ ਕੰਮ ਨਹੀਂ ਹੋ ਸਕਿਆ ਜਿੰਨਾ ਇੱਕ ਆਮ ਵਿਅਕਤੀ ਕਰਦਾ ਵਾ। ਸੋ ਇਹਨਾਂ ਨੇ ਜਦੋਂ ਸਰਪੰਚ ਗੰਨੇ ਦੇ ਰਸ ਵਾਲਾ ਜਿਹੜਾ ਕੰਮ ਸ਼ੁਰੂ ਕੀਤਾ, ਇਹਨਾਂ ਦਾ ਕਹਿਣਾ ਵਾ ਕਿ ਵਿਦੇਸ਼ ਨਾਲੋਂ ਇੱਥੇ ਇਨਕਮ ਵੀ ਠੀਕ ਹੈ। ਤੇ ਬਾਕੀ ਨੌਜਵਾਨਾਂ ਨੂੰ ਇਹਨਾਂ ਨੇ ਇਹੀ ਅਪੀਲ ਕੀਤੀ ਹੈ ਕਿ ਪੰਜਾਬ ਵਿੱਚ ਰਹੋ, ਪੰਜਾਬ ਵਿੱਚ ਬਹੁਤ ਕੁਛ ਆ, ਆਪਣਾ ਜਿਹੜਾ ਕੰਮ ਆ, ਆਪਣਾ ਕੰਮ ਸਾਨੂੰ ਕਰਨਾ ਚਾਹੀਦਾ ਵਾ, ਉਹਦੇ ਵਿੱਚ ਹੀ ਜਿਹੜਾ ਵਾ ਵਾਧਾ ਵਾ। ਸੋ ਜਿਹੜੇ ਹੋਰ ਨੌਜਵਾਨ ਜਿਹੜੇ ਸੁਣ ਰਹੇ ਨੇ ਜਾਂ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਪੰਜਾਬ ਵਿੱਚ ਰਹਿ ਕੇ ਆਪਣਾ ਕੰਮ ਕਰੋ ਜ਼ਰੂਰ, ਕਿਉਂਕਿ ਜਿੰਨੇ ਪੈਸੇ ਤੁਸੀਂ ਉੱਥੇ ਕਮਾਣੇ ਆ, ਉਸ ਤੋਂ ਜ਼ਿਆਦਾ ਕਮਾਈ ਤੁਹਾਨੂੰ ਇੱਥੇ ਹੋ ਸਕਦੀ ਹੈ।